ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਭ ਵਧੀਆ ਹੋਵੋਗੇ। ਆਪਣੀ ਰੋਜੀ ਬਣ ਗਈ, ਗੱਲ ਬਣ ਗਈ ਯਾਰ ਹੁਣ।
ਪੈਰ ਤੇ ਪਤਾ ਨਹੀਂ ਕੀ ਵੱਜ ਗਿਆ ਤੇ ਯਾਰ।
ਬਾਹਰ ਦੇ ਇੱਥੋਂ ਦੀ ਲਿਆ ਕੇ ਵੀ ਬੈਠੀ ਰਹੂਗੀ।
ਇੱਧਰ ਆਇਆ, ਆ ਜਾ Rosy, ਇੱਧਰ ਖੜ ਜਾ ਕੇ।
ਜੇ ਇਰਾਦਾ ਹੋਇਆ ਆਪ ਵੀ ਘਰੋਂ ਬਾਹਰ ਨਿਕਲੂ ਬਾਹਰ।
ਆਓ ਵੀ ਢੇਰੀ ਨਾਲ ਬਹਿ ਗਿਆ ਬਾਹਰ ਚ ਆ ਕੇ। ਛੋਟੇ ਰੋਟੀਆਂ ਰੋਟੀਆਂ ਪਾ ਦਿਓ ਆਈਆਂ ਵਿਚਾਰੀਆਂ। ਚੱਲ ਇਹਦੇ ਪਾ ਦੇ ਤਾਂ ਤਾਂ ਪਾ ਦੇ ਤੇ।
ਹੈ ਤਾਂ ਰੂੜੂ ਵੀ ਨਾ ਹੁੰਦਾ।
ਚੱਲ ਭਾਈ
ਆ ਢੱਕਣ ਦੇ ਥੱਲੇ ਨੂੰ ਕਰ,
ਆ
ਟਿਕਾਣੇ ਤੇ ਆਪਦੇ।
ਥੱਲੇ ਕਰ ਦੇ ਢੱਕਣ।
ਇਹ ਸਹੀ ਕਰੋ ਮੈਨੂੰ।
ਢੱਕਣ ਥੱਲੇ ਕਰਨੀ, ਉੱਤੇ ਫੇਰ ਪੈ ਜੂਗਾ ਢੱਕਣ ਤਾਂ ਦੀ।
ਇਹ ਟੋਕਰੀ ਲਾ ਦਿੰਦਾ।
ਬਾਹਰਲੇ ਪਾਸੇ ਸੁੱਟ ਦੋ ਢੱਕਣ।
ਚੱਕ।
ਇਹ ਡਿੱਗੂਗਾ।
ਨਹੀਂ ਡਿੱਗਦਾ, ਹੁਣ ਨਹੀਂ ਡਿੱਗਦਾ। ਟੋਕਰੀ ਲਾ ਦੇ ਨਾ ਮਗਰੋਂ।
ਉਹ ਉਹ ਆ ਗਈ ਤਾਂ ਹੀ ਬਹਿੰਦੀ ਨੀ ਵੀ ਉਹ ਆ ਟੇਢੀ ਟੋਕਰੀ, ਟੇਢੀ ਆ ਟੋਕਰੀ ਤਾਂ ਹੀ ਬਹਿੰਦੀ ਨੀ।
ਉਹਨੂੰ ਵੀ ਵੇਖ ਲਓ। ਟੇਢੀ ਆ।
ਸਿੱਧੀ ਕਰ ਦੇ ਹਟ। ਚੱਲ ਕਹਿੰਦਾ ਆਪਣੀ ਯਾਰ ਗੱਡੀ ਦੀ ਉਹ ਟੋਪੀ ਲਾਈ ਯਾਰ ਪਹਿਲਾਂ। ਗਰਮੀ ਹੋ ਗਈ ਹੁਣ ਤਾਂ, ਗਰਮੀ ਹੋ ਗਈ ਹੁਣ ਤਾਂ, ਟੋਪੀ ਲਾਈ ਲਾ ਦੀ ਤਾਂ ਹੀ। ਇੱਕ ਨਾ ਆਪਣੀ ਗੱਡੀ ਦੀ ਉਹ ਜਿਹੜੀ ਉਹ ਪਾਰਕਿੰਗ ਵਾਲੀ ਸਵਿੱਚ ਹੁੰਦੀ, ਉਹ ਥੋੜ੍ਹੀ ਖਰਾਬ ਸੀਗੀ, ਉਹ ਆਪਾਂ ਘਰੇ ਦੇਖਦੇ ਹਾਂ ਬਦਲ ਕੇ। ਪੱਟੀ ਗਈ ਤਾਂ ਗੱਡੀ ਆਪਾਂ ਕੱਢ ਹੀ ਲਈ ਸੀ ਬਾਹਰ, ਹੁਣ ਉਹ ਬਦਲਦੇ ਹਾਂ ਦੇਖ ਕੇ। ਤੇ ਪ੍ਰਦੂਸ਼ਣ ਕਰਾਇਆ ਹੋਇਆ ਦੂਜਾ ਇੰਸ਼ੋਰੈਂਸ ਸੀਗਾ, ਕੱਲ੍ਹ ਹੀ ਕਰਵਾਇਆ ਸੀ ਯਾਰ। ਪਰ ਵੀ ਨਾ ਅਸੀਂ ਪੱਟ ਕੇ ਮੈਂ ਕੁਛ ਤਾਂ ਪੱਟਿਆ ਗਿਆ ਵੀ, ਹੁਣ ਵੇਖਦੇ ਹਾਂ ਸਾਰਾ ਪੱਟ ਕੇ ਪੱਟਿਆ ਗਿਆ ਤਾਂ। ਸੋਚੀ ਗਲੀ ਬਦਲਣੀ ਹੁੰਦੀ ਹੈ ਜੀ। ਸੋਚਾ ਆਪਾਂ ਦੇਖਦੇ ਹਾਂ ਬਦਲੀ ਤਾਂ। ਆਹ ਸਵਿੱਚ ਬਦਲਣੀ ਆ, ਦੇਖਦੇ ਹਾਂ। ਨਿਕਲਦੀ ਹੁੰਦੀ ਆ। ਲਾਗ ਲੂਗ ਜਿਹੇ ਹੁੰਦੇ ਸਾਰੇ ਟੁੱਟ ਟੁੱਟ ਗਏ ਆ। ਹਿਲਦੀ ਹੈ ਸਾਲੀ। ਜੁਗਾੜ ਤੇ ਸਾਰਾ ਘਰੇ ਪੱਟ ਲਿਆ। ਹੁਣ ਪੇਚਕਸ ਲੈ ਕੇ ਆਉਣੇ ਪਾਲ ਕੇ, ਪੇਚਕਸ ਨਾਲ ਸ਼ਾਇਦ ਨਿਕਲ ਜੇ। ਉਹ ਨਹਾਉਣਾ ਵੀ ਆ ਤੇ ਲੇਟ ਵੀ ਨਾ ਹੋ ਜਾਈਏ। ਜੁੜ ਜਾਵਾਂ। ਕਿੱਟ ਸੀ ਆਪਣੇ ਕੋਲ, ਕਿੱਟ ਕੱਢਦੇ ਆ। ਹਾਂ, ਕਿੱਟ ਸੀ ਆਪਣੇ ਕੋਲੇ। ਚਾਬੀਆਂ ਚੁੱਬੀਆਂ ਚ ਹੈਗੀਆਂ ਕਾਫੀ। ਇਹਦੇ ਨਾਲ ਸੂਤ ਹੋ ਮੇਰੇ ਹਿਸਾਬ ਨਾਲ ਕੰਮ। ਦੇਖਦੇ ਹਾਂ ਚਲੋ।
ਜੇ ਆ ਗਿਆ ਤਾਂ ਠੀਕ ਆ, ਨਹੀਂ ਫਿਰ ਮਿਸਤਰੀ ਜਿੰਦਾਬਾਦ, ਉਹ ਤੋਂ ਕਰਾ ਲਾਂਗੇ। ਹਾਂ ਦੋਸਤੋ, ਇੰਨੇ ਕੰਮ ਸੀ ਲੈ। ਇਹ ਨਾ ਪੇਚਕਸ ਪਾਇਆ ਆਪਾਂ ਉਹ ਉੱਥੇ, ਪੇਚਕਸ ਨਾਲ ਮਹਿੰਦੀ ਨਿਕਲੀ, ਉਹ ਇੰਨਾ ਮੱਥਾ ਮਾਰਨਾ ਸੀ। ਹੁਣ ਆਪਾਂ ਆਹ ਵੇਣੇ ਬਾਹਰ ਕੱਢ ਕੇ ਕਿੱਦਾਂ ਨਿਕਲੂਗੀ, ਇਹ ਮਗਰ ਨੂੰ ਨਿਕਲੂਗੀ ਜਾਂ ਗਾਂਹ ਨੂੰ ਨਿਕਲੂਗੀ, ਇਹਦਾ ਪ੍ਰੋਜੈਕਟ ਆਪਾਂ ਨੂੰ ਦੇਖਣਾ ਪੈਣਾ। ਮੇਰੇ ਹਿਸਾਬ ਨਾਲ ਤਾਂ ਗਾਂਹ ਹੀ ਨਿਕਲੂਗੀ। ਚੱਲ ਦੇਖਦੇ ਆਂ ਵੀ। ਇਹ ਵੀ ਦੋਸਤੋ, ਇਹਦਾ ਵੀ ਲੌਕ ਹੀ ਹੁੰਦਾ, ਇਹ ਵੀ ਕੱਢ ਲਈਏ ਆਪਾਂ ਬਾਹਰ। ਆਹ ਲੌਕ ਹੁੰਦਾ ਇਹਦਾ, ਇਹ ਲੌਕ ਅੰਦਰ ਨੂੰ ਧੱਕ ਕੇ ਲੱਗ ਜਾਂਦੀ ਆ। ਤੇ ਹੁਣ ਆਪਾਂ ਜਿਹੜੀ ਸਵਿਚ ਆਪਣੀ ਲਿਆਂਦੀ ਸੀ, ਆਹਾ, ਇਹ ਦੇਖਦੇ ਹਾਂ ਫਿੱਟ ਕਰਕੇ ਇਹਦੇ 'ਚ। ਚੱਕ ਲੱਗ ਤਾਂ ਗਈ ਆ। ਹੁਣ ਆਪਾਂ ਆਹ ਵੇਣੇ ਲਾ ਕੇ, ਪਹਿਲਾਂ ਆਹ ਲੱਗੀ, ਹਾਂ ਆਹ ਲੱਗੀ ਆ ਪਹਿਲਾਂ, ਫਿਰ ਲਾਉਣੇ ਆ। ਲੈ ਵੀ ਦੋਸਤੋ, ਫਾਈਨਲੀ ਆਹ ਸਵਿਚ ਕੱਢਤੀ ਆ ਤੇ ਆਹ ਆਪਾਂ ਲਾਤੀ। ਹੁਣ ਲੌਕ ਹੀ ਹੁੰਦੀ ਇਹਦੇ, ਆਹੀਂ ਅੱਡ ਨਹੀਂ ਮੇਰੇ ਹਿਸਾਬ ਨਾਲ। ਇਹ ਆਪਾਂ ਲਾਉਣੇ ਆ ਹੁਣ ਲੋਕ ਆਪਣਾ। ਲੈ ਤੇ ਹੁਣ ਆਪਾਂ ਸੋਚ ਲਾ ਕੇ ਦੇਖਦੇ ਹਾਂ ਵੀ ਐਲ ਸੀ ਡੀ ਕੋਈ ਤਾਰ ਤੋਂ ਤਾਂ ਨਹੀਂ ਹਿੱਲੀ ਦੀ, ਚੱਲਦੀ ਆ। ਇੱਕ ਆ ਤੁਹਾਨੂੰ ਇੰਡੀਕੇਟਰ ਛੱਡ ਕੇ ਦਿਖਾਵਾਂਗੇ। ਪਹਿਲਾਂ ਆਪਾਂ ਚੱਲੀਏ ਤਾਂ ਬਾਅਦ ਚ ਕਰਾਂਗੇ ਇਕੱਠੇ ਪੇਚਕਸ ਚ ਅਲੱਗ ਹੋਇਆ ਪਿਆ। ਚਾਬੀ ਚੱਕੀ ਪਹਿਲਾਂ ਤੇ ਹੱਥ ਦਾ ਜ਼ਰੂਰ ਖਰਾਬ ਹੋ ਗਏ ਯਾਰ। ਆਹ ਦੇਖੋ ਸਾਰੇ, ਕੱਲ ਧੋ ਲਾਂਗੇ ਇਹਨਾਂ ਨੂੰ ਤਾਂ। ਦੇਖਦੇ ਹਾਂ, ਮੈਂ ਇਰਾਦਾ ਹੀ ਮੈਂ ਫਿਰ ਮਿਸਤਰੀ ਤੋਂ ਕਰਾਵਾਂਗੇ। ਉਹ ਨਾ ਤਿੰਨ ਚਾਰ ਵਾਰੀ ਗਏ ਆ, ਬਸ ਭੁੱਲ ਜਾਈਦਾ। ਅੱਜ ਟਾਈਮ ਸੀ ਕੁਦਰਤੀ ਤੇ ਮੈਂ ਕਿਹਾ ਘਰੇ ਹੀ ਵੇਣੇ ਕਰਕੇ ਥੋੜ੍ਹਾ ਬਹੁਤ ਤਾਂ ਬੰਦੇ ਨੂੰ ਕੰਮ ਆਪ ਹੀ ਕਰਨਾ ਚਾਹੀਦਾ। ਲੈ ਵੀ ਐਲ ਸੀ ਡੀ ਆਪਣੀ ਠੀਕ ਹੈ, ਚੱਲਦੀ ਆ। ਹੁਣ ਆਪਾਂ ਇੰਡੀਕੇਟਰ ਦੇਖਦੇ ਹਾਂ ਛੱਡ ਕੇ, ਦੋਨੋਂ ਚੱਲਦੇ ਆ ਨਾ, ਇੱਧਰਲਾ ਵੀ ਚੱਲਦਾ, ਇੱਧਰਲਾ ਵੀ ਚੱਲਦਾ, ਯਾਨੀ ਕਿ ਆਪਣੀ ਸਵਿਚ ਸਹੀ ਲੱਗ ਗਿਆ, ਕਾਮਯਾਬ ਹੋ ਗਏ ਆਪਾਂ ਕਹਿਣ ਦਾ ਭਾਵ। ਤੇ ਹੁਣ ਆਪਾਂ ਇਹਦਾ ਸਮਾਨ ਖਿਲ ਰਿਹਾ, ਇਹਨੂੰ ਲਾਈਏ ਕਿਸੇ ਸਿਰੇ ਬੰਨੇ, ਅੰਦਰ ਰੱਖੀ ਪੇਚਕਸ ਨੂੰ। ਇੱਕ ਉਹ ਡਿੱਗਾ ਪਿਆ, ਉਹਨੂੰ ਚੱਕੀ ਯਾਰ।
ਮੈਨੂੰ ਨਾ ਲੌਕ ਲੁਕ ਦੇ ਸੀ, ਮੈਂ ਕਿਹਾ ਲੌਕ ਲੁਕ ਜੇ ਹੁੰਦੇ ਆ ਤੇ ਯਾਰ ਪਤਾ ਨਹੀਂ ਕਿਵੇਂ ਸਿਸਟਮ ਹੁੰਦਾ, ਪਰ ਸਹੀ ਆ, ਲੱਗ ਗਏ ਸਹੀ। ਫਿਰ ਐਂ ਦਿੱਕਤ ਹੁੰਦੀ ਆ, ਮੈਂ ਕਿਹਾ ਵੀ ਪਤਾ ਨਹੀਂ ਥੋੜ੍ਹੇ ਧਿਆਨ ਨਹੀਂ ਲਾਉਣੇ ਪੈਂਦੇ ਹਨਾ ਟੋਟਲ ਨੇ। ਹੁਣ ਮਿਸਤਰੀ ਨੂੰ ਤਾਂ ਹੁਣ ਜਾਣਕਾਰੀ ਹੁੰਦੀ, ਉਹ ਤਾਂ ਅੱਖਾਂ ਮੀਚ ਕੇ ਖੋਲ੍ਹ ਲੈਣਾ, ਬੰਦ ਕਰ ਲੈਂਦਾ। ਆਪਣੇ ਵਾਸਤੇ ਕੰਮ ਸੀ ਪਹਿਲੀ ਵਾਰੀ ਤੇ ਆਪਾਂ ਪਹਿਲੀ ਵਾਰੀ ਜੀ ਮਾਲਕ ਦੀ ਮਿਹਰ ਨਾਲ ਸਫਲ ਹੋ ਗਏ ਆ। ਹੁਣ ਆਪਾਂ ਹੱਥ ਮੂੰਹ ਧੋ ਲਈਏ। ਆਹ ਸੁੱਚ ਪਹਿਲਾਂ ਲੱਗੀ ਸੀ ਇਹਦੇ, ਇਹ 'ਚ ਕੋਈ ਗੜਬੜ ਸੀ, ਪਤਾ ਨਹੀਂ ਕੀ ਗੜਬੜ ਸੀ। ਇਹ ਕਦੇ ਇਸ ਕਦੇ ਇੱਕ ਇੰਡੀਕੇਟਰ ਜਗਾਉਂਦੀ ਸੀ, ਕਦੇ ਇੱਧਰਲੇ ਜਗਾਉਂਦੀ, ਕਦੇ ਇੱਧਰਲੇ, ਕਦੇ ਦੋਵੇਂ ਜਗਾਉਣ ਲੱਗ ਜਾਂਦੀ ਸੀ। ਹੁਣ ਆਪਾਂ ਬੈਕ ਗੇਅਰ ਪਾ ਕੇ ਦੇਖਦੇ ਹਾਂ, ਦੋਵੇਂ ਇੰਡੀਕੇਟਰ ਜਗਦੇ ਆ ਨਾ ਬ੍ਰੇਕ ਨੱਪ ਕੇ, ਬ੍ਰੇਕ ਨੱਪ ਕੇ ਵੇਖਦੇ ਚੱਲ ਇੰਡੀਕੇਟਰ ਜਗਦੇ ਸੀ ਬੈਕ ਗੇਅਰ ਤੋਂ, ਬ੍ਰੇਕਾਂ ਤੋਂ ਵੇਖਦੇ ਆ। ਆਹ ਵੀ ਜਗਦੀ ਆ, ਆਹ ਨਹੀਂ ਜਗਦੀ ਇੱਧਰਲੀ ਸ਼ਾਇਦ, ਹਾਂ ਇਹ ਨਹੀਂ ਜਗਦੀ। ਬੱਲਬ ਵੀ ਚੇਂਜ ਕਰਾਉਣਾ ਪਊਗਾ ਫਿਰ। ਇੰਡੀਕੇਟਰ ਤਾਂ ਦੋਵੇਂ ਚੱਲ ਰਹੇ ਆ, ਬ੍ਰੇਕਾਂ ਤੇ ਇੱਕ ਤਾਂ ਆਹ ਲਾਈਟ ਨਹੀਂ ਜਗਦੀ, ਇੱਕ ਬੈਕ ਗੇਅਰ ਪਾਉਣੇ ਆ। ਵਾਹ, ਇਹ ਦੋਵੇਂ ਚੀਜ਼ਾਂ ਚਲੋ ਵਿਖਾ ਲਾਂਗੇ। ਤਾਂ ਸੋਚੀ ਤਾਂ ਸੀਗਾ ਆਪਣਾ ਭੁਲੇਖਾ, ਸੋਚੀ ਚਲੋ ਬਦਲਤੀ ਆਪਾਂ, ਉਹ ਤਾਂ ਬਦਲਣੀ ਪੈਣੀ ਸੀ। ਚਲੋ ਠੀਕ ਆ।